ਲੋ ਬਾਈ, ਅੱਜ ਦਿਨ ਬੁੱਧਵਾਰ, ਟਰੈਕਟਰ ਮੰਡੀ ਆਪਣੀ ਤਲਵੰਡੀ ਸਾਬੋ, 28 ਮਈ 2025 ਦੀ ਵੀਡੀਓ ਬਣਾ ਰਹੇ ਹਾਂ ਬਾਈ। ਤੇ ਮੰਡੀ ਦੇ ਵਿੱਚ ਆਪਾਂ ਪਹੁੰਚ ਗਏ, ਟਰੈਕਟਰ ਸੈੱਟ ਕਰਕੇ ਲਾ ਲਏ ਤੇ ਦਿਖਾਵਾਂਗੇ ਮੰਡੀ ਦਾ ਮਾਹੌਲ। ਵੀਡੀਓ ਨਾਲ ਐਂਡ ਤੱਕ ਜਰੂਰ ਜੁੜੇ ਰਹੋ, ਕਿਵੇਂ ਸੌਦੇ ਹੋਣਗੇ, ਕਿਵੇਂ ਰਹੂ ਅੱਜ ਦੀ ਮੰਡੀ, ਤੇ ਵੀਡੀਓ ਨਾਲ ਜੁੜੇ ਰਹੋ ਬਾਈ, ਦਿਖਾਉਣੇ ਤੁਹਾਨੂੰ ਅੱਗੇ ਕੀ ਬਣਦਾ। ਲਓ ਬਾਈ, ਇਹ ਮੰਡੀ 'ਚ ਟਰਾਈਆਂ ਟਰੂਈਆਂ ਵੱਜਣੀਆਂ ਸਟਾਰਟ ਹੋ ਗਈਆਂ, ਮੰਡੀ ਫੁੱਲ ਭਰ ਗਈ। ਦੇਖੋ ਨਾ, ਇਧਰ ਆਪਣੇ ਹੌਲੈਂਡ ਦੀ ਟਰਾਈ ਵੱਜੀ ਜਾਂਦੀ ਆ।
ਜਿੰਨੇ ਦਾ ਲੈ ਕੇ ਜਾਏਗਾ, 6 ਮਹੀਨੇ ਚਲਾ ਲਈ, 5000 ਘੱਟ ਕੇ ਫੇਰ ਫੜਾ ਦੇ।
ਆ 95,000 ਦਾ ਭਰ ਦੇ ਫਿਰ।
ਬੋਲ।
90,000 ਦਾ ਤੂੰ ਲਿਆਈ ਬਾਅਦ ਚ, ਭਰ ਦੇ।
ਨਹੀਂ, ਬਾਹਲੀ ਦੂਰ ਆ।
ਹੋਰ ਆ ਲੈ।
ਨਹੀਂ, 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 ਬਾਹਲੀ ਦੂਰ ਆ, ਬਾਹਲੀ ਦੂਰ ਆ।
97,000 ਦਾ ਭਰ।
ਨਹੀਂ ਹੁੰਦਾ ਕਾਕਾ, ਨਹੀਂ ਹੁੰਦਾ।
ਹੋਰ?
ਨਹੀਂ ਹੁੰਦਾ, ਬਾਹਲੀ ਕੋਈ ਗੱਲ ਨਹੀਂ, ਕੋਈ ਗੱਲ ਨੀ, ਤੁਸੀਂ ਲਿਆਓ। ਆਪਣੇ ਖਰੀਦ ਤੋਂ ਬਾਹਲੀ ਦੂਰ
ਮੈਂ ਪਰ ਲੈ ਦੇਣਾ ਦੇ ਦੇ ਯਾਰ, ਪੂਰੇ 2 ਲੱਖ ਦਾ।
ਮੈਨੂੰ ਪਤਾ।
ਭਰ ਦੇ ਯਾਰ, ਭਰ ਦੇ ਕਾਲੇ, ਭਰ ਦੇ, ਭਰ ਦੇ, ਭਰ ਦੇ।
ਨਹੀਂ ਹੁੰਦਾ। ਤੈਨੂੰ ਤਾਂ ਸਾਰੇ
ਉਹ ਕਈ ਵਾਰੀ ਮਹਿੰਗਾ ਵੀ ਆ ਜਾਏ, ਵਪਾਰੀ ਵੀ ਮਹਿੰਗਾ ਆ ਜਾਏ ਕਈ ਵਾਰੀ।
ਘਾਟੇ ਨਾਲ ਘਾਟੇ ਵਾਲੀ ਚੀਜ਼ ਹੀ ਨਹੀਂ। 30 ਦਾ ਦੇ ਦੂੰਗਾ ਜਾਂ 30 ਦਾ ਦੇ ਦੂੰਗਾ।
ਲੈ ਪੂਰੇ 2,10,000 ਦਾ ਰੇਟ।
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ, ਨਹੀਂ, ਨਹੀਂ ਹੁੰਦਾ, ਨਹੀਂ ਹੁੰਦਾ।
ਉਹ ਭਰਾ ਦੇ ਮੈਂਬਰਾ।
ਹੁਣ ਕੀ ਫਰਕ ਰਹਿ ਗਿਆ?
15 16 ਚ ਆਪ ਨੂੰ ਪੈਸੇ ਪਿਆ ਖੜਾ ਹੈ, ਕਿਵੇਂ ਦੇ ਦਿਆਂ ਦੱਸ?
ਓਏ ਮਹਿੰਗਾ ਲੈ ਆ ਕੇ ਮਾਰ ਪੈਸੇ।
ਐਵੇਂ ਹੀ ਮਹਿੰਗਾ, ਸਾਨੂੰ ਪਤਾ ਮਹਿੰਗਾ, ਮਹਿੰਗਾ ਨਾ ਹੋ ਗਿਆ।
ਗੱਲ ਆ।
ਲੈ।
ਕਿਆ ਇਹ ਤੂੰ ਨੇ
ਆਪਾਂ ਝੂਠ ਜ਼ਬਾਨ ਜਾਣੀ ਮਾਰਿਆ ਕਦੇ।
ਹੁਣ ਤਾਂ ਸਿੱਧੀ ਬਣਦੀ ਗੱਲ ਦੱਸਦੇ ਨੇ।
16 ਚ ਤਾਂ ਬੜਿਆ ਖੜਾ ਲਾ, ਆਪ ਨੂੰ ਕਿਵੇਂ ਦੇ ਦੂੰਗਾ ਘਾਟੇ ਨਾਲ, ਕਿਵੇਂ ਦੇ ਦੂੰਗਾ? ਘਾਟੇ ਵਾਲੀ ਚੀਜ਼ ਨਹੀਂ ਪੈਂਦੀ, ਨਹੀਂ ਸੋਨੇ ਵਰਗੀ ਚੀਜ਼ ਹੈ।
ਯਾਰ ਮੈਂ ਤਾਂ ਪੁੱਛਦਾ ਨਹੀਂ, 10,000 ਦਾ ਭਰਾਉਣਾ।
ਨਾ, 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 ਹੁੰਦਾ ਨਹੀਂ ਬਾਈ, ਹੁੰਦਾ ਨਹੀਂ ਬਾਈ।
ਹੈਂ?
ਹੁੰਦਾ ਨਹੀਂ।
ਹੋਰ ਕਿੰਨੇ ਦੇ ਹੁਣ ਛੱਡ ਕੇ 30 ਨੂੰ?
ਹੋਰ 1000 ਘੱਟ ਲੈ ਜਾ।
ਤੂੰ 1000 ਹੋਰ ਲੈ ਲਈ।
15 ਦਾ ਭਰ ਯਾਰ।
ਭਰ ਦੇ ਯਾਰ 15।
ਨਹੀਂ ਹੁੰਦਾ ਬਾਈ, ਨਹੀਂ ਹੁੰਦਾ, ਨਹੀਂ ਹੁੰਦਾ, ਮੈਂ ਕਿਹਾ ਨਹੀਂ ਹੁੰਦਾ। ਨਹੀਂ ਹੁੰਦਾ, ਨਹੀਂ ਹੁੰਦਾ।
ਉਹ ਠੀਕ ਆ ਗੋਰੇ ਦੇ ਦੇ।
ਟਰੈਕਟਰ ਜਾਣਾ ਤੈਂ?
ਲੈ 15।
ਇੱਕੋ ਹੀ, ਇੱਕੋ ਹੀ ਨਿਬੇੜੂੰਗਾ।
ਇੱਕੋ ਹੀ ਨਿਬੇੜ ਦੇ। ਹਾਂ, ਕਿੰਨੇ ਦਾ?
ਇੱਕੋ ਹੀ ਨਿਬੇੜੂੰਗਾ ਜੇ ਲੈਣਾ ਹੋਇਆ ਤਾਂ। ਟਰੈਕਟਰ 1.25 ਲੱਖ ਦਾ, 2.25 ਦਾ ਤੇਰੇ ਵਾਸਤੇ ਹੈ।
1.25 ਲੱਖ ਹੋ ਗਿਆ ਜਾਂਦੇ।
2.25 ਦਾ। 2.25 ਦਾ ਆਖਿਆ।
1.25 ਲੱਖ ਹੋ ਗਿਆ। ਚਲੋ ਤਾਂ ਕੋਈ ਹੋ ਗਿਆ 1.25 ਲੱਖ ਦਾ।
ਲੈ ਜਾਵੇਂ? ਚੱਲ ਆ ਜਾ, ਸਵਾ ਦਾ ਲੈ ਜਾ, ਤੂੰ ਤਾਂ ਖੁਸ਼ ਆਈ ਲੈ।
ਠੀਕ ਆ, ਮੈਂ ਗੱਪ ਨਹੀਂ ਮਾਰਦਾ।
ਭਰਾ ਦੋ ਫਿਰ।
ਬਸ ਤੈਨੂੰ ਕਹਿ ਤਾ, ਤੇਰੇ ਵਾਸਤੇ ਵੀ। ਹੋਰ ਮੈਂ ਦਿੰਦਾ ਵੀ ਨਹੀਂ ਕਿਸੇ ਨੂੰ।
4 ਰੁਪਏ ਦਾ ਨਾ ਕਰ ਦਈਏ।
ਨਾ, ਨਾ, ਨਾ। ਬਸ ਕਹਿ ਤਾ ਇਹਨੂੰ। ਘੱਟ ਨਾ ਆਖੀਂ ਹੁਣ ਮੈਨੂੰ ਆ ਕੇ। ਮੈਂ ਤੈਨੂੰ ਆਪ ਹੀ ਕਹਿੰਦਾ ਵੀ ਇਹਨੂੰ ਜਿਹੜਾ ਆਪਣਾ ਹੋਰ ਕੋਈ ਬੀਮਾ ਥਰਡ ਪਾਰਟੀ ਦਾ ਲੱਗਦਾ, ਉਹ ਤੁਹਾਡਾ ਲੱਗੂਗਾ।
ਉਹ ਕੋਈ ਗੱਲ
2000 ਲਾਈਂ, 3000 ਲਾਈਂ, 3500 ਲਾਈਂ, ਉਹ ਤੁਹਾਡਾ ਲੱਗਣਾ।
ਆ ਲੈ।
ਐਨਓਸੀ ਦਾ ਕਰਾਉ।
ਤੇਰਾ 25।
ਹਾਂ, ਉਹ ਤਾਂ ਤੈਨੂੰ
ਇਹਨਾਂ ਦਾ 15 ਨਹੀਂ, ਠੀਕ ਹੈ?
ਹਾਂ।
ਲੈ ਕੱਚਾ ਰੇਟ ਨਹੀਂ, ਪੂਰੇ 18,000 ਦਾ ਰੇਟ।
ਉਹ ਨਹੀਂ ਯਾਰ, ਉਹ ਨਹੀਂ, ਨਹੀਂ, ਨਹੀਂ ਹੁੰਦਾ। ਬਸ ਤੇਰਾ ਇਹਦੇ ਮੂੰਹ ਨੂੰ ਹੈ, ਉਹ ਤੇਰੇ ਮੂੰਹ ਨੂੰ ਹੈ। ਗੱਲ ਸੁਣ, ਪਹਿਲਾਂ ਗੱਲ ਤਾਂ ਸੁਣ ਲੈ, ਉਹ ਗੱਲ ਤਾਂ ਸੁਣ ਲੈ, ਇਹ ਤੇਰੇ ਮੂੰਹ ਨੂੰ ਹੈ, ਕਿਸੇ ਨੂੰ ਹੋਰ ਨਹੀਂ ਹੁੰਦਾ, ਤੇਰੇ ਮੂੰਹ ਨੂੰ ਹੈ ਇਹ।
20,000 में क्यों जाएगा?
ਹੈਂ?
20 में क्यों जाएगा?
25 ਦਾ ਆਖਿਆ, ਤੇਰੇ ਵਾਸਤੇ ਹੈ।
20 ਆ ਰਿਹਾ
ਕਹਿੰਦਾ ਆਖਿਆ ਕਿਉਂ 20 ਦਾ ਆਖਿਆ ਵੀ? 25 ਦਾ ਆਖਿਆ ਯਾਰ।
ਘੰਟਾ 20 ਹੋ ਗਏ ਨੇ।
ਲੈ, ਕਮਾਲ ਆ ਯਾਰ।
20 ਦਾ ਹੀ ਹੋ ਗਿਆ।
ਓਹੋ।
ਭਰ ਦੇ, ਭਰ ਦੇ, ਭਰ ਦੇ।
ਨਾ, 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 ਨਾ। 25 ਦਾ ਇਹਦੇ ਵਾਸਤੇ, ਇਹਦੇ ਮੂੰਹ ਨੂੰ ਹੈ। ਇਹਦੇ ਮੂੰਹ ਨੂੰ ਹੈ, ਇਹਦੇ ਮੂੰਹ ਨੂੰ, ਇਹਦੇ ਮੂੰਹ ਨੂੰ ਖਸਮਾ।
ਭਰ ਦੇ 20 ਦਾ ਭਰ ਦੇ ਯਾਰ।
ਖਸਮ ਦੇ ਮੂੰਹ ਨੂੰ ਹੈ। ਨਹੀਂ ਹੁੰਦਾ ਯਾਰ, 20 ਦਾ ਨਹੀਂ ਹੁੰਦਾ ਯਾਰ।
ਓਏ ਹੋਰ ਦੇ ਦੇ।
ਨਹੀਂ ਹੁੰਦਾ ਯਾਰ, 20 ਦਾ ਨਹੀਂ ਹੁੰਦਾ।
ਲੈ ਮੈਂ ਭਰਾ ਮੇਰੀ ਗੱਲ ਸੁਣ ਲੈ, ਮੈਂ ਤਾਂ ਭਰਤਾ ਸੌਦਾ, ਤੇਰੀ ਮਰਜ਼ੀ ਮੇਰੀ ਗੱਲ ਤਾਂ ਸੁਣ ਲੈ, ਜੇ ਭਾਵੇਂ ਉਹਨੂੰ ਮੋੜ ਦੇ ਲੈ।
ਕੀ ਕਰਿਆ ਕੀ ਪਹਿਲੇ ਦੱਸ ਦੀ। ਕੀ ਕਰਿਆ ਇਹ?
2,22,000 ਦਾ ਭਰਤਾ ਯਾਰ।
ਚੱਲ ਵਾਧਾ ਕਰੀ
ਲੋ ਵੀ ਭਰਾਵੋ, ਆਹ
ਦੇ ਯਾਰ, ਕਿਉਂ ਯਾਰ ਪਹਿਲੀ ਵਾਰੀ
ਯਾਰ, ਵਾਧਾ ਕਰੀ।
42000 ਦਾ ਸੌਦਾ ਹੋ ਗਿਆ ਜੌਂਡੀਅਰ ਦਾ।
ਵਾਧਾ ਕਰਿਆ ਐ ਕਹਦੇ ਹੁਣ।
ਤੁਹਾਡੀ ਮੰਡੀ ਅੱਜ ਇਹ ਦੇਣਾ ਮੇਰੇ ਨਾਲ ਧੱਕਾ ਨਾ ਕਰੋ।
ਬਾਈ ਧੱਕਾ ਨਹੀਂ ਕਰਦੇ, ਤੇਰੇ ਤੇ ਮਾਣ ਕਰਦੇ ਆ ਵੀ ਤੂੰ ਟਰੈਕਟਰ ਹਿਸਾਬ ਨਾਲ ਦੇ ਦੇਣਾ ਗਾਹਕ ਨੂੰ, ਹੋਰ ਕੀ ਹੁੰਦਾ ਇਹਦੇ ਚ।
ਤੁਹਾਡੀ ਮੰਡੀ ਮਾਣ ਕਰਕੇ ਲਾਉਣੇ ਆ।
ਆ ਭਰ, ਆ ਭਰ ਦੇ 12 12 ਹਾਂ 12,000 ਦਾ ਭਰ, 12,000 ਦਾ ਭਰ, ਭਰ ਦੇ 12,000 ਦਾ।
ਨਹੀਂ, ਹਿਸਾਬ ਨਾਲ ਫਿਰ ਚੀਜ਼ ਵੀ ਚੰਗੀ ਹੈ, ਕੋਈ ਤਸਾ ਹੋਵੇ ਤਾਂ ਵੀ ਹੈ ਨਾ। ਬਾਈ ਚਲਾ ਕੇ ਆਏ ਨਹੀਂ ਬਈ ਮੰਨੀ ਕੁਛ ਦੇਖ ਕੇ ਚੰਗੀ ਲੱਗੂਗਾ। 12,000 ਫਿਰ ਰੁਪਈਏ ਘੱਟ ਤੁਸੀਂ ਘੱਟ। ਹੋਰ ਕੀ ਫਰਕ ਆ ਯਾਰ? 800 ਜਾਂ ਤੇ ਨਹੀਂ ਲਾਈ ਜਾਂਦੇ, ਤੁਸੀਂ ਤਾਂ 10 11 ਮੜ ਸਿੰਪਲ ਦੇ ਪੈਸੇ ਲਾਈ ਜਾਂਦੇ ਹੋ।
ਉਹ ਮੇਰੀ ਗੱਲ ਤਾਂ ਹੁਣ ਕਿੰਨੇ ਆ ਤੈਨੂੰ ਇੱਕੋ ਹੀ ਦੱਸ ਦੇ ਬਸ, 35 ਹੀ ਛੱਡ ਦੇ ਗੱਲਾਂ।
ਕੀ ਤੈਨੂੰ ਉੱਥੇ ਕਹੇ ਕੋਈ ਹਜ਼ਾਰ ਖਣ ਮੈਨੂੰ ਘੱਟ ਦੇ ਦੇ।
ਕਿੰਨੇ ਆ ਲੈ ਯਾਰ, ਕੱਚਾ ਰੇਟ ਨਹੀਂ ਲਾਉਂਦੇ, ਪੂਰੇ 15,000 ਦਾ ਸੌਦਾ। ਭਰ ਦੇ, ਭਰ ਦੇ ਯਾਰ, ਭਰ ਦੇ,
ਨਾ ਫੇਰ ਨਹੀਂ ਹੁੰਦੀ,
ਦੇਖ ਲਾ
ਭਰ ਦੇ, ਨਾ ਭਰ ਯਾਰ
ਨਾ ਬਾਲਾ ਧੱਕਾ ਕਰੀ ਜਾਂਦਾ, ਬਾਲਾ ਧੱਕਾ ਕਰੀ ਜਾਂਦਾ। ਟਰੈਕਟਰ 800 ਦਾ 13 ਮਾ ਟਰੈਕਟਰ ਆਏ ਵਧੀਆ
ਹੋਰ ਹੁਣ
ਉਹ ਨਾ ਦਾ ਭਰਾ ਦੇ।
ਟਰੈਕਟਰ ਟੌਪ ਵਾਲਾ 13 ਦੀ ਮਾਰ ਕੇ ਸਾਰੇ ਟਰੈਕਟਰ ਦੇ।
ਉਹ ਫੇਰ ਹੀ ਲਈ ਜਾਂਦੇ ਆ ਬਾਈ ਯਾਰ।
ਹਾਂ, ਫਿਰ 12 ਪੂਰਾ ਹੋਏ ਫਿਰ ਵੀ ਆਪਾਂ ਮੰਨ ਲਈਏ ਵੀ ਡਿਸਟ੍ਰੀਬਿਊਟਰ ਬਾਅਦ ਚ ਲੈ ਕੇ
ਬਾਈ ਯਾਰ 30,000 ਦਾ ਕਹਿੰਦਾ ਯਾਰ, 30,000 ਦਾ ਕਹਿੰਦਾ
ਆਪਾਂ ਨੂੰ ਫੂਕਦਾ ਨਹੀਂ 20 ਤੋਂ ਵੱਧ ਤਾਂ ਆਪਾਂ ਨੂੰ ਫੂਕਦਾ ਨਹੀਂ।
ਚੱਲ ਨਹੀਂ ਬਾਈ, ਇਹਦੀ ਚੀਜ਼ ਆ
ਆ ਲੈ
ਮੰਨ ਲਾ ਤੂੰ ਆਪਾਂ ਕਹਿੰਦਾ 4.5 ਦੀ
ਲਾ ਕਹੀ ਦਿੱਤਾ ਬਾਈ ਨੇ, ਚੱਕ 420।
ਚੱਕ ਯਾਰ, ਸਿੱਧੇ ਕਰਤਾ 20,000 ਦਾ ਭਰ,
20 ਦਾ ਮਾਰ ਯਾਰ ਸਿੱਧਾ।
20 ਨਹੀਂ ਹੁੰਦੀ ਬਈ, 20 ਦਾ 20 ਦਾ 20 ਦਾ ਸੌਦਾ ਨਾ ਕਰੋ,
ਭਰ ਦੇ।
ਲਿਆਓ ਜੀ।
ਸਾਈ ਦੇ ਦੇ ਭਾਵੇਂ।
ਓਏ ਹੋਰ ਲੈ ਲਈ ਯਾਰ, ਕਰ ਲਾ
ਸਾਈ ਦੇ ਦੇ।
20 ਤੋੜ ਦਿੰਨੇ ਆ, 20 ਤੋੜ
ਭਰ ਦੇ, ਭਰ ਦੇ, ਭਰ ਦੇ
ਭਰ 21 ਦਾ ਭਰ ਯਾਰ, ਭਰ 21 ਦਾ ਕਰ, ਚੱਲ 21 ਦਾ ਭਰ, 21 ਦਾ ਕਰ।
21 ਕਰ ਲਾ ਯਾਰ ਬਸ।
21 ਕਰ ਲਾ, 20 ਨਾ ਕਰ, 420 ਨਾ ਕਰ।
ਖੁਸ਼ ਆ, ਖੁਸ਼ ਆ ਜਮਾ ਖੁਸ਼ ਆ।
ਉਹ ਭਰਾਵੋ 4,21,000 ਦਾ ਟਰੈਕਟਰ ਦਾ ਸੌਦਾ ਭਰਤਾ।
ਆ ਟਰੈਕਟਰ ਵੀ ਅੱਗੇ ਲਾਹੌਰ ਆ, ਪੂਰਾ ਚੰਗਾ ਟਰੈਕਟਰ ਲੈ ਗਏ,
ਇਹਦਾ ਬਾਹਣ ਨੂੰ
ਨੰਬਰ ਵੀ VIP ਆ, ਨੰਬਰ ਵੀ ਭੈਣ ਦਾ 20,000 ਦਾ ਹੈ।
ਚੰਗਾ ਲੈ ਗਿਆ।
ਕੁਛ ਤਾਂ ਤੇਰੇ ਮੋਬਾਈਲ 'ਚ ਹੀ ਪਤਾ ਨਾ ਮੈਂ
ਕੋਈ ਗੱਲ
ਕੋਈ ਗੱਲ ਨਹੀਂ ਬਾਈ।
ਲੋ ਬਾਈ ਜੀ, ਆਹ ਟਰੈਕਟਰ ਦਾ ਸੌਦਾ ਹੋਇਆ ਬਾਈ, 2013 ਮਾਡਲ, 4,55,000 ਰੁਪਏ ਟਰੈਕਟਰ ਦੀ ਡਿਮਾਂਡ ਸੀਗੀ। ਟਾਇਰ ਪਏ ਨੇ ਬਾਈ 80 ਪੈਸੇ। ਤੇ ਟਰੈਕਟਰ ਬਾਈ ਨਾ ਬਿਲਕੁਲ ਨਵਾਂ ਪਿਆ ਸੀ, 18-20 ਮਾਡਲ ਵਰਗੀ ਕੰਡੀਸ਼ਨ ਪਈ ਆ ਟਰੈਕਟਰ ਦੀ। ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਰਿਮ ਰੁਮ ਚੈੱਕ ਕਰੋ ਟਰੈਕਟਰ ਦੇ। ਮਡਗਾਰਡ ਮੂਡ ਬਾਈ ਫੁੱਲ ਸਾਫ ਪਏ ਸੀਗੇ। ਮਾਡਲ ਹੀ 13 ਸੀ, ਕੰਡੀਸ਼ਨ ਪਈ ਸੀ 18-19 ਮਾਡਲ ਵਰਗੀ, ਟੌਪ ਮਾਡਲ, ਡਿਸਟ੍ਰੀਬਿਊਟਰ ਵਾਲਾ ਟਰੈਕਟਰ, DT model ਸੀਗਾ। 9100 ਨੰਬਰ ਸੀ, VIP number ਆ ਟਰੈਕਟਰ ਦਾ। ਜਿੰਨਾ ਕਹਿ ਦਈਏ ਉਨਾ ਹੀ ਨਵਾਂ ਟਰੈਕਟਰ ਸੀਗਾ। ਲੋ ਬਾਈ ਜੀ, ਆਹ ਬਾਈਆਂ ਨੇ ਟਰੈਕਟਰ ਦਿੱਤਾ ਦਲਜੀਤ ਚੁੱਗਿਆਂ ਵਾਲੇ ਨੇ 855, ਜਿਹੜਾ ਆਪਾਂ ਵੀਡੀਓ ਦਿਖਾਈ ਜਾਂਦੇ ਤੁਹਾਨੂੰ। ਤੇ ਬਾਈਆਂ ਨਾਲ ਕਰਾਉਣੇ ਆ ਗੱਲਬਾਤ। ਮੈਸਰਖਾਨੇ ਤੋਂ ਆਏ ਨਾ ਬਾਈ ਆਪਾਂ, ਸੁਖਬੀਰ ਸਿੰਘ ਮੈਸਰਖਾਨਾ ਹੈ ਨਾ, ਤੇ ਉਹਦੇ ਪਿੰਡ ਹੀ ਹੋ ਆਪਣੇ ਹਲਕੇ ਦੀ ਬੰਦੇ ਆ।
ਹਾਂ ਜੀ ਬਾਈ।
ਤੇ ਦਲਜੀਤ ਚੁੱਗਿਆਂ ਵਾਲੇ ਨੇ ਟਰੈਕਟਰ ਦਿੱਤਾ। ਕਿਉਂ ਦਲਜੀਤ, ਖੁਸ਼ ਆ ਬਾਈ?
ਪੂਰੇ ਖੁਸ਼ ਆ ਬਾਈ, ਬਾਈ ਵੀ ਖੁਸ਼ ਨੇ, ਕੁਛ ਟਰੈਕਟਰ ਲਿਆ ਬਾਈਆਂ ਨੇ। ਲੱਗੀ ਕੋਈ ਦਸਾ ਬਾਈ?
ਬਾਈਆਂ ਸੌਦਾ ਬਹੁਤ ਵਧੀਆ ਕਰਿਆ ਨਾ,
ਹਾਂ, ਸੌਦਾ ਵੀ ਵਧੀਆ ਕੀਤਾ ਬਾਈ, ਚੀਜ਼ ਵੀ ਚੰਗੀ ਲੈ ਕੇ ਗਏ ਨੇ, ਚੀਜ਼ ਵੀ ਚੰਗੀ ਹੈ, ਬਾਈਆਂ ਦਾ ਮਨ ਵੀ ਖੁਸ਼ ਆ।
ਚੀਜ਼ ਵੀ ਚੰਗੀ ਲੱਗੀ ਟਰੈਕਟਰ ਯਾਰ ਸਾਫ।
ਹਾਂ ਖੁਸ਼।
ਹੈਗਾ ਨਾ ਬਾਈ, ਚੀਜ਼ ਜਿਵੇਂ ਲੈ ਕੇ ਕੋਈ ਐ ਮਨ ਚ ਡਾਊਟ ਤਾਂ ਨਹੀਂ ਵੀ ਜਿਵੇਂ ਵੀ ਸੰਤੁਸ਼ਟੀ ਜੀ ਨਹੀਂ ਹੁੰਦੀ, ਆਪਾਂ ਚੀਜ਼ ਲੈ ਵੀ ਲੈਣੇ ਬੇਧੜਕ ਜੀ ਹੁੰਦੀ ਹੈ।
ਨਾ ਨਾ ਨਾ, ਸੰਤੁਸ਼ਟ ਆ ਬਾਈ ਮਨ।
ਪੂਰੇ ਸੰਤੁਸ਼ਟ ਨੇ। ਵਾਧਾ ਕਰੇ ਬਾਈ ਤੁਹਾਨੂੰ, ਵਾਧਾ ਕਰੇ ਤੁਹਾਨੂੰ ਬਾਈ, ਵਧਾਈਆਂ ਬਾਈ ਤੁਹਾਨੂੰ।
ਖੁਸ਼ ਆ ਬਾਈ। ਕਮਾਲ।
ਠੀਕ ਹੈ ਵੀ ਬਾਈ, ਵਾਧਾ ਕਰੇ ਬਾਈਆਂ ਨੂੰ।
ਚੀਜ਼ ਲੈ ਗਿਆ, ਚੰਗੀ ਚੀਜ਼ ਦਿੱਤੀ। ਲੋ ਬਾਈ ਚੱਲ।
ਓਕੇ ਬਾਈ, ਠੀਕ ਹੋ।
ਵਾਧਾ ਕਰੇ ਪਰਮਾਤਮਾ ਬਾਈਆਂ ਨੂੰ। ਓਏ ਭਰਾਵਾ, ਇੱਧਰ ਆਪਣੇ 60 ਵਾਲੇ ਸੋਨਾਲੀਕਾ ਦੀ ਟਰਾਈ ਵੱਜੀ ਜਾਂਦੀ ਆ।
ਹਾਂਜੀ ਬਾਈ, ਆਪਣਾ ਸੋਨਾਲੀਕਾ ਬਾਈ 60 ਵਾਲਾ ਮਿਨੀ 60 ਜਿਹੜਾ ਆਪਾਂ ਵੀਡੀਓ 'ਚ ਪਾਇਆ ਸੀ ਬਾਈ ਜੀ, ਇਹ ਸੇਲ ਹੋ ਚੁੱਕਿਆ ਹੈਗਾ। ਤੇ ਇਹਦੇ ਬਾਰੇ ਭਰਾ ਨਾ ਫੋਨ ਲਾਉਣ। ਤੇ ਬਾਈ ਲੈਣ ਆਏ ਸੀਗੇ ਖੜਿਆਲ ਪਿੰਡ ਆ ਬਾਈ ਆਪਣਾ?
ਹਾਂ ਵੀਰੇ।
ਕੀ ਨਾਮ ਬਾਈ ਆਪਣਾ?
ਕ੍ਰਿਸ਼ਨ ਸਿੰਘ।
ਕ੍ਰਿਸ਼ਨ ਸਿੰਘ। ਤੇ ਬਾਈਆਂ ਨੂੰ ਟਰੈਕਟਰ ਦਿੱਤਾ, ਬਰੇਟੇ ਕੋਲੇ ਪਿੰਡ ਆ ਖੜਿਆਲ। ਕਾਪੀ ਕਾਗਜ਼ ਦੀ ਬਾਈ ਆਪਣੀ ਜ਼ਿੰਮੇਵਾਰੀ ਹੋਊਗੀ। ਠੀਕ ਆ, ਟਰੈਕਟਰ ਤੁਸੀਂ ਚਲਾ ਕੇ ਦੇਖ ਲਿਆ?
ਠੀਕ ਹੈ ਵੀਰੇ। ਠੀਕ ਹੈ।
ਤੇ ਬਾਕੀ ਸੌਦੇ ਤੋਂ ਖੁਸ਼ ਹੋ ਬਾਈ?
ਹਾਂ, ਖੁਸ਼ ਹਾਂ ਵੀਰੇ।
ਕਿਉਂ ਬਾਈ, ਖੁਸ਼ ਹੋ ਸਾਰੇ?
ਖੁਸ਼ ਹਾਂ ਵੀਰੇ, ਖੁਸ਼ ਹਾਂ।
ਬਾਪੂ ਜੀ, ਵਧੀਆ ਲੱਗਿਆ ਸੌਦਾ?
ਖੁਸ਼ ਹਾਂ ਜੀ। ਹਾਂ, ਵਧੀਆ ਜੀ, ਵਧੀਆ।
ਤੇ ਕਿੰਨੇ ਵਜੇ ਆ ਗਏ ਤੜਕੇ ਮੰਡੀ 'ਚ?
ਸਵੇਰੇ ਆ ਗਏ ਸੀ 11 ਵਜੇ ਵੀਰੇ।
ਦੇ ਲੈ ਗੇੜੇ ਮੰਡੀ 'ਚ ਸਾਰੇ?
ਦੇ ਲੈ, ਦੇ ਲੈ ਵੀਰੇ।
ਸਹੀ ਗੱਲ ਦੱਸ ਦੀ ਵੀਡੀਓ 'ਚ।
ਨਾ, ਦੇ ਦੇ ਬਾਈ ਗੇੜੇ।
ਰੇਟ ਆਪਣਾ ਜਾਇਜ਼ ਲੱਗਿਆ ਬਾਈ ਆਪਣੇ ਕੋਲੇ ਤਾਂ ਹੀ ਆਇਆ ਹਨਾ। ਸ਼ਾਮ ਦਾ ਵੇਲਾ ਹੋ ਗਿਆ, ਸਾਰੀ ਮੰਡੀ 'ਚ ਗੇੜੇ ਦੇ ਲਏ। ਤੇ ਬਾਈਆਂ ਨੂੰ ਟਰੈਕਟਰ ਦਿੱਤਾ, ਚੰਗਾ ਟਰੈਕਟਰ ਦਿੱਤਾ, ਚੰਗੀ ਕੰਡੀਸ਼ਨ ਦਾ, 10 ਮਾਡਲ ਦੀ ਮਿੰਨੀ 60 ਤੇ ਡਬਲ ਕਲੱਚ ਜੀ, 6 ਝਰੀ ਸੀਗਾ ਤੇ ਡਿਸਕ ਬ੍ਰੇਕਾਂ 'ਚ ਸੀਗਾ। ਸਾਫ ਸੁਥਰਾ ਟਰੈਕਟਰ ਆ, ਸਾਰਾ ਟਰੈਕਟਰ ਓਰੀਜਨਲ ਪਿਆ ਸੀ। ਬਾਕੀ ਫੇਰ ਕਹਿੰਦੇ ਬਾਈ ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਆ। ਬਾਈਆਂ ਨੇ ਟਰੈਕਟਰ ਚੈੱਕ ਕਰ ਲਿਆ, ਤਸੱਲੀ ਕਰ ਲਈ ਜਮਾ। ਤੇ ਬਾਕੀ ਬਾਈ ਪ੍ਰਮਾਤਮਾ ਵਾਧਾ ਕਰੇ ਤੁਹਾਨੂੰ, ਠੀਕ ਹੈ ਨਾ? ਤੇ ਬਾਈ ਵੀਡੀਓ ਚੰਗੀ ਲੱਗਦੀ ਆ, ਸ਼ੇਅਰ ਕਰ ਦਿਓ। ਚੱਲਿਆ ਬਾਈ, ਪ੍ਰਮਾਤਮਾ ਕਰੇ ਵਾਧਾ। ਠੀਕ ਆ ਬਾਈ, ਓਕੇ। ਲੋ ਬਾਈ, ਇਧਰ ਸੋਨਾਲੀਕਾ ਸੌਦਾ ਚੱਲੀ ਜਾਂਦਾ 35 ਵਾਲਾ, 2010 ਮਾਡਲ ਦਾ। ਦਿਖਾਉਣੇ ਆ ਤੁਹਾਨੂੰ।
ਨਾ ਨਾ ਨਾ, ਕੱਚੀ ਗੱਲ ਨਹੀਂ ਕਰਦੇ, ਮੇਰੀ ਗੱਲ ਸੁਣ ਲੈ, ਲਾਸਟ ਹੀ ਹੈ। ਹੋਰ ਹੁਣ
ਉਹ ਹੋਰ ਲੈ ਲਈ 1000 ਰੁਪਏ ਲੈ। 2 ਲੱਖ ਤੇ 2000 ਦਾ ਭਰ ਦੇ ਮੈਂਬਰਾ।
ਨਹੀਂ ਵੀਰੇ,
ਅਸੀਂ ਵੀ ਕੱਚਾ ਮੁੱਲ ਨਹੀਂ
ਪਤਾ ਕੀ ਆ, ਜੇ ਖੁਸ਼ ਹੋ ਕੇ ਮੈਂ ਇਹਨਾਂ ਨੂੰ ਪਤਾ ਕਰੂੰ। ਹੋਰ ਹੁਣ।
ਆਹ ਤੱਕ ਯਾਰ 3000 ਦਾ ਭਰ ਦੇ, ਮੈਂ ਬਾਈਆਂ ਨੂੰ ਪੁੱਛਦੇ ਵੀ ਨਹੀਂ। ਲਿਆ ਬਿਆਨਾ ਕੱਢ ਬਈ ਯਾਰ।
ਹੋਰ ਨਾ ਲਾਈ ਯਾਰ, ਬਸ ਬਿਆਨਾ ਫੜਾ ਦੇ ਯਾਰ, ਬਿਆਨਾ।
ਹੋਰ ਦੇ ਦੇ, ਕੋਈ ਨਹੀਂ, ਉਹ ਦੇ ਦੇ।
ਬਿਆਨਾ ਵੀ ਲੈ ਤੂੰ। ਹੋਰ।
ਨਾ ਨਾ ਨਾ, ਬਸ ਅਸੀਂ ਤਾਂ ਕਹਿੰਦੇ 12 ਦਾ ਲੈ ਜਾਣ, ਅਸੀਂ ਤਾਂ ਕਹਿੰਦੇ 12 ਲੈ ਜਾਣ।
ਉਹ ਵੇਚਦੇ ਆ, ਅੱਜ ਤਾਂ ਵਿਕਦਾ।
ਪਤਾ ਕੀ ਆ, ਹੁਣ ਤੂੰ ਦੁਬਾਰੇ ਲਿਆਏਗਾ 1000 2000 ਦਾ ਤੇਲ ਬਚਾ ਕੇ ਆਏਗਾ। ਇਹ ਚੀਜ਼ਾਂ ਸੋਚਦੇ ਦਿਹਾੜੀ ਛੱਡਣੀ ਕਿੰਨੇ ਕਰਿਆ ਦੋ ਬੰਦੇ ਦੀ।
ਟਾਇਰਾਂ ਕਨੀ ਵੀ ਜਾ 35,000 ਦੇ
ਟਾਇਰ ਕਹਿ ਰਹੀ ਆ, ਉਹ ਬੰਦੇ ਟਾਇਰਾਂ ਦੇ ਕਰਕੇ ਰੁਪਏ ਲਾਉਂਦੇ ਆ ਵਿਚਾਰੇ। ਹਾਂ, ਟਾਇਰ ਕਰਕੇ ਰੁਪਏ ਲਾਉਂਦੇ ਆ। ਕਰਦੇ ਆ ਚੱਲ।
2,35,000 ਦਾ ਕਰਦੇ ਆ।
ਪੂਰੇ ਦਾ ਕਰਦੇ ਯਾਰ। ਲੈ ਪੂਰੇ 4 ਦਾ ਹੋ ਗਿਆ, ਹੁਣ ਬੋਲੀ ਨਾ, ਬੋਲੀ ਨਾ, ਬਸ ਹੁਣ ਕਰਦੇ ਕੰਮ। ਹੋਰ ਹੋਰ ਖੁਸ਼ ਹੋ ਕੇ, ਖੁਸ਼ ਹੋ ਕੇ ਦੇ ਦਿੱਤੀ ਆ ਚੀਜ਼। ਹੋਰ ਨਾ
ਆਹ ਟਰੈਕਟਰ ਦਾ ਬਾਈ ਜੀ ਸੌਦਾ ਹੋ ਗਿਆ, 2010 ਮਾਡਲ।
ਟਾਇਰ ਦੀ ਕੰਡੀਸ਼ਨ ਬਾਈ ਬਿਲਕੁਲ ਨਵੇਂ ਵਰਗੀ ਪਈ ਸੀ। ਮੂਹਰਲੇ ਪਏ ਨੇ 70 ਪੈਸੇ, ਮਗਲੇ ਬਿਲਕੁਲ ਨਵੇਂ ਸੀਗੇ। ਸਾਫ ਸੁਥਰਾ ਟਰੈਕਟਰ ਆ, ਸਾਰਾ ਟਰੈਕਟਰ ਓਰੀਜਨਲ ਪਿਆ ਸੀ। 2010 ਮਾਡਲ ਬਾਈ ਲੈ ਕੇ ਚੱਲੇ ਆ।
ਤੇਰਾ 40 ਨਹੀਂ ਆ ਭਰ।
ਲੋ ਬਾਈ ਜੀ, ਇੱਧਰ ਸੋਨਾਲੀਕਾ 35 ਵਾਲਾ ਦਾ ਸੌਦਾ ਚੱਲੀ ਜਾਂਦਾ।
2 ਲੱਖ ਤੇ 5000 ਦਾ ਭਰ।
ਤੇ
ਕਰ ਦੇ।
ਥੋੜਾ ਬਾਈ।
ਦਿਖਾਉਣੇ ਆ ਤੁਹਾਨੂੰ ਕੀ ਬਣਦਾ।
ਹੋਰ ਦੇਣਾ ਕਿੰਨੇ ਦਾ ਐ ਦੱਸ?
ਮੈਂ ਤਾਂ 2.5 ਦਾ ਕਹਿੰਦਾ ਯਾਰ।
ਹੈ?
2.5 ਦਾ।
2.5 ਦਾ ਨਹੀਂ ਵਿਕਦਾ ਸਹੀ, ਆਥਣ ਦਾ ਟਾਈਮ ਆ, ਸਹੀ ਦੱਸ ਕਿੰਨੇ ਦਾ ਵੇਚਣਾ?
2.5 ਦਾ ਕਿਹਾ ਤੈਨੂੰ।
ਆ ਲੈ 7000 ਦਾ ਭਰ ਦੇ।
ਨਹੀਂ।
ਓਏ ਹੋਰ ਲੈ ਲਈ ਯਾਰ।
ਉਹ ਨਹੀਂ ਮਾ।
ਹੋਰ ਹੋਰ ਕਿੰਨੇ ਦਾ ਵੇਚਣਾ, ਕਿੰਨੇ ਦਾ?
ਬਾਹਲਾ ਥੋੜਾ।
ਆਥਣ ਦਾ ਟਾਈਮ, ਸਹੀ ਗੱਲ ਦੱਸ ਪੱਕੀ ਜੀ।
2.5 ਦਾ ਕਿਹਾ ਤੈਨੂੰ।
ਹੈ?
2.5 ਦਾ ਜਾਂ 1000 ਘੱਟ ਦੇ ਦਾਂਗੇ।
ਹੈ?
1000 ਘੱਟ ਦੇ ਦਾਂਗੇ।
ਆ ਤੂੰ 1000 ਹੋਰ ਲੈ ਲਈ, ਲੈ ਭਰ ਯਾਰ 9000 ਦਾ ਭਰ।
ਉਹ ਨਹੀਂ।
ਓਏ ਆ ਲੈ ਭਰਨਾ।
ਉਹ ਨਹੀਂ ਯਾਰ, ਉਹ ਨਹੀਂ
ਕੱਚੀ ਕੱਚੀ ਨਾ ਕਰ, ਕੱਚੀ ਸਾਈ ਸੀ, ਸਾਨੂੰ ਵੀ ਪਤਾ।
ਭਰ ਦੇ।
ਨਾ ਨਾ ਬੰਦਾ ਕਾਹਨੂੰ ਹੈ।
ਭਰ ਦੇ।
ਨਹੀਂ ਨਹੀਂ।
ਪੱਕੇ ਬੰਦੇ ਆ, ਲੈਣ ਵਾਲੇ ਬੰਦੇ ਆ ਭਾਈ। ਦੂਜਾ ਰੇਟਰ ਦਵਾਈ ਜਾਂਦਾ ਆਪਣੇ ਮਿਸਤਰੀ ਆਪਣੇ ਮੰਡੀ ਚੋਂ।
ਕਿ ਬਾਈ ਇੱਕ ਟਰੈਕਟਰ ਮਿਸਤਰੀ ਨੇ ਆਪਣਾ
ਕੋਈ ਗੱਲ ਨਹੀਂ ਫਿਰ ਜੇ ਦੋ ਹੋਰ
ਹੁੰਦਾ ਨਹੀਂ ਤੂੰ ਐਂ ਦੱਸ ਦੇ ਕਿੰਨੇ ਦੇਣਾ।
ਆਪਣਾ ਸੇਲ ਕਰਤਾ ਇਹਨੇ ਬਾਈ ਨੇ ਦਵਾਤਾ ਤੇ ਹੁਣ ਦੂਜਾ ਵੀ ਦਵਾਈ ਜਾਂਦਾਗਾ
ਕੋਈ ਮਿੰਟ ਦੇ ਹੱਥੋਂ ਦਾ ਟਾਈਮ ਵੀ ਇਹ ਤੋਂ ਘੱਟ ਦਿੰਦੇ ਨਹੀਂ।
45 ਦੇ ਲੈ ਜੀ।
45 ਪੂਰੀ ਦਾ ਨਹੀਂ ਹੁੰਦਾ।
ਲਿਆ 200 ਸਾਡਾ ਲਈਏ ਬੋਤਲ ਅਸੀਂ ਟਰੈਕਟਰ ਕਹਾਣੀ ਮੰਡੀ ਦੇ
ਹੋਰ ਆ ਲੈ ਕੋਈ ਗੱਲ ਨਹੀਂ, ਪੂਰੇ 12 ਦਾ ਪਰ ਹਾਂ ਜਾਂ ਨਾ ਗੱਲ ਮੁੱਕੀ ਕਰਦੇ ਯਾਰ, ਭਰ ਦੇ।
ਨਹੀਂ ਮਾ। ਨਹੀਂ ਮਾ।
ਪਰਾਂ ਨਾ, ਮੇਰੀ ਗੱਲ ਸੁਣ ਲੈ, ਕੱਚਾ ਰੇਟ ਨਹੀਂ ਲਾਉਂਦੇ, ਪੂਰੇ 15,000 ਦਾ ਭਰ ਯਾਰ।
ਨਾ ਨਾ ਨਾ।
ਭਰ ਦੇ ਯਾਰ ਬਿੱਲੇ।
ਮਹਾ ਬਾਹਲਾ।
ਭਰ ਦੇ।
ਨਹੀਂ ਅਗਲੇ
ਭਰ ਦੇ ਯਾਰ। ਹੋਰ
ਯਾਰ ਤੂੰ ਯਾਰ
ਕਿੰਨੇ ਦਾ ਵੇਚਣਾ ਹੈ? ਆ ਭਰ ਉਹ ਸੌਦਾ ਆ ਲੈ 15 ਲੱਖ 16,000 ਦਾ ਭਰ।
ਨਾ ਨਾ।
16,000 ਦਾ ਭਰ।
ਬਾਹਲਾ ਥੋੜਾ।
ਭਰ ਭਰ।
ਕੈਮਰਾ ਤੂੰ ਬੈਠ ਯਾਰ।
ਮਹਾ ਨਹੀਂ।
ਹੋਰ ਦੇਣਾ ਕਿੰਨੇ ਦਾ ਹੈ?
ਬਾਹਲਾ ਫਰਕ
ਇੱਕੋ ਹੀ ਦੱਸ ਦੇ ਜਮਾਂ ਨਿਬੇੜ ਦੇ। ਨਹੀਂ ਹੈਂ?
40 ਦਾ ਰੇਟ ਲੈਣ ਮੈਂ 40 ਦਾ।
ਉਹ ਤਾਂ ਮੈਂ ਛੱਡ 35 ਵੀ ਦੱਸਤਾ ਨੂੰ, ਮੈਂ 35 ਦਾ ਕਹਿੰਦਾ। ਆ ਲੈ ਆ ਭਰ ਦੇ ਕੱਚਾ ਰੇਟ 18,000 ਦਾ ਰੇਟ ਭਰ।
ਨਹੀਂ ਬਾਈ।
ਹੈਂ?
ਨਹੀਂ ਹੁੰਦਾ।
ਦੇ ਦੇ।
ਨਹੀਂ ਮਾ।
ਹੋਰ
ਬਾਹਲਾ ਫਰਕ ਹੈ।
ਆ ਲੈ 20,000 ਦਾ ਭਰ।
ਨਹੀਂ ਮਾ।
ਭਰ ਦੇ।
ਉਹ ਮਹਾ ਬਾਹਲਾ ਫਰਕ ਹੈ।
ਭਰ ਦੇ ਯਾਰ, ਉਹ ਵੀ ਮਰੀ ਜਾਂਦਾ ਤੂੰ। ਭਰ।
ਕੋਈ ਕਰਨ ਪਾਇਆ ਨਹੀਂ। ਚੱਲ ਬੋਲ ਬੋਲ ਬੋਲ।
ਭਰ 20,000 ਦਾ ਯਾਰ।
ਨਹੀਂ ਬਾਹਲਾ ਫਰਕ ਹੈ।
ਭਰ ਦੇ ਯਾਰ, ਮੈਂ ਯਾਰ ਉਹ ਭੈਣ ਦੀ ਚ ਹੋਰ ਕੀ ਪਾਇਆ ਹੋਰ ਆਥੋਂ ਦਾ ਟਾਈਮ ਆ।
ਨਹੀਂ। ਗੱਲ
ਨਵੇਂ ਟਾਇਰ
ਫੱਟੀ ਆ ਬਈ, ਕੱਲੀ ਡੰਡਾ ਹੈ ਨਹੀਂ। ਨਾ ਨਾ ਬਾਈ, ਫੱਟੀ ਹੈਗੀ ਨਾਲ ਦੂਜੇ ਟਰੈਕਟਰ ਤੇ ਪਾਈ ਦੇ ਦੇ। ਨਹੀਂ ਮਾ, ਬਾਹਲਾ ਫਰਕ।
ਹੋਰ ਕਿਉਂ ਬਾਈ?
ਨਹੀਂ ਨਹੀਂ।
ਭਰ ਉਹ 21,000 ਦਾ ਭਰ ਦੇ।
ਨਹੀਂ,
ਭਰਦਾ ਭਰਦਾ, ਬੋਲ ਬੋਲ।
ਭਰ ਦੇ ਯਾਰ।
ਬਾਹਲਾ ਫਰਕ ਹੈ।
ਭਰ ਦੇ, ਨਾ ਬੋਲ।
ਨਾ ਬੋਲ, ਨਾ ਬੋਲ ਦੂੰ
ਯਾਰ ਦੇ ਦੇ ਯਾਰ ਟਰੈਕਟਰ।
ਬਾਹਲਾ ਫਰਕ ਹੈ।
ਹੋਰ ਕਿੰਨੇ ਦਾ ਕੀ ਬਈ ਮੋੜ
ਉਹ ਲੱਗੇ ਲਾ ਦੋ ਯਾਰ ਇਹਨੂੰ, ਕਿਰਾਂ ਦੇਖੀ ਜਾਓ।
ਯਾਰ 2000 ਦੀ ਕਸਰ ਤਾਂ ਕੱਢਦਾ ਨਹੀਂ, ਸਹੀ ਬੋਲ।
ਮੋੜ ਦੇ ਫਿਰ।
ਲੱਗੇ ਲਾ ਦੋ ਇਹਨੂੰ।
ਠੀਕ ਹੈ ਨਾ ਤਾਂ ਬੰਦੇ ਦਾ ਕਰਨਾ ਨਾ ਸਾਈ ਭਰਾ।
ਉਹ ਕਿੰਨੇ ਦਾ ਕਹਿਣਾ?
ਮੈਂ ਤਾਂ 40 ਦਾ ਕਿਹਾ।
ਤੇ ਫੱਟੀ ਨਾਲ ਲਵਾਂਗੇ ਸੀ 22,000 ਦਾ ਭਰ ਫਿਰ ਡੰਡੇ ਬਿਨਾਂ ਬਾਹਾਂਗੇ ਕਾਹਦੇ ਨਾਲ?
ਬਾਈ ਫੱਟੀ ਹੈ ਕੱਲੀ ਯਾਰ।
ਬਸ
2 ਲੱਖ।
ਨਹੀਂ।
ਬਾਹਲਾ ਫਰਕ ਹੈ। ਉਹ ਬਾਹਰ ਨਹੀਂ ਰਹਿੰਦੀ।
ਭਰਾ ਦੇ ਨਾ ਯਾਰ, ਉਹ ਮਰੀ ਜਾਂਦਾ ਤੂੰ।
ਨਹੀਂ ਨਹੀਂ।
ਉਹ 200 ਤਾਂ ਲੈ ਜੀ, ਭਰ ਦੇ।
ਲੈ ਜੀ, ਭਰ ਦੇ ਯਾਰ।
ਭਰਤਾ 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 ਦੇ ਮੈਂ ਕੋਈ ਨਹੀਂ।
ਬਸ ਕੱਚਾ 23000 ਦਾ ਰੇਟ।
ਭਰਾਓ ਵੇਲੇ ਯਾਰ ਸੌਦਾ ਯਾਰ।
ਨਹੀਂ, ਨਹੀਂ, ਬੜਾ ਫਰਕ।
ਸੌਦਾ ਵੇਚਣਾ ਨਹੀਂ ਵੇਚਣਾ ਨਹੀਂ।
ਬਾਈ, ਤੂੰ ਉਰੇ ਆ, ਲੈ ਲਈ ਸਮਾਨ ਤਾਂ ਉਰੇ। ਆ ਬਾਈ ਖੜਿਆ ਸਾਹਮਣੇ, ਬੋਲ ਬਾਈਆਂ ਨੂੰ ਕਿੰਨੇ ਦੇਣਾ?
ਮੋੜਦਾ ਨਾ, ਚੌੜ ਦੀ ਗੱਲ ਨਹੀਂ ਹੈਗੀ, ਤੈਨੂੰ ਐ ਵੀ ਪੈਸੇ ਪੈਣਗੇ, ਹੋਰ ਪੈਸੇ ਇੱਕੋ ਹੀ ਮਿੰਟ ਦੇ ਹੈ।
ਤੂੰ ਦੱਸ ਦੇ ਕਿੰਨੇ ਦਾ ਦੇਣਾ?
2,30,000 ਦਾ ਲੈ ਜਾ ਬਸ।
ਕਿੰਨੇ
ਇੱਕੋ ਹੀ ਲੈ ਜਾ ਬਸ।
23000 ਰੁਪਏ ਕਹਿੰਦਾ ਯਾਰ।
ਭਰਾ ਤੇਰਾ ਯਾਰ।
ਨਹੀਂ ਮਾ।
5-400 ਹੋਰ ਲੈ ਲਈ ਬਸ, ਲੈਣਾ ਤਾਂ ਯਾਰ।
ਜੇ ਭਰਾਉਣਾ ਭਰਾ ਦੀ 24000 ਦਾ ਭਰ
ਲਿਆ ਬਿਆਨਾ।
ਨਹੀਂ ਰੈਂਪੇ ਬਾਈ ਬਣ ਕੇ ਮੈਂ ਵੀ ਹੁਣ ਮੈਂ ਤੈਨੂੰ 30 ਦਾ ਕਹਿੰਦਾ ਯਾਰ।
ਉਹ ਦੇ ਦੇ ਯਾਰ, ਉਹੀ ਓਏ ਹੋ ਗਿਆ ਯਾਰ।
30 ਦਾ ਕਹਿੰਦਾ ਯਾਰ।
ਓਏ ਆ ਜਾ ਲਿਖਾ ਦੇ ਯਾਰ, ਹੁਣ ਕਿੱਡੀ ਗੱਲ ਐ
ਲੋ ਬਾਈ, ਆਹ ਟਰੈਕਟਰ ਦਾ ਸੌਦਾ ਹੋ ਗਿਆ। 2000 ਤੇ 11 ਮਾਡਲ, 35 ਵਾਲਾ ਸੋਨਾਲੀਕਾ ਸੀ ਬਾਈ ਜੀ। ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਸੀਗਾ। ਟਾਇਰ ਪਏ ਨੇ ਟਰੈਕਟਰ ਦੇ 75 80 ਪੈਸੇ ਤੇ ਬਹੁਤ ਚੰਗਾ ਸਾਫ ਸੁਥਰਾ ਟਰੈਕਟਰ ਸੀਗਾ। ਕਰ ਸਕਦੇ ਹੋ ਬਾਈ ਚੈੱਕ ਤੇ ਬਾਕੀ ਕਰਾਉਣੇ ਆ ਬਾਈਆਂ ਨਾਲ ਤੁਹਾਡੀ ਗੱਲਬਾਤ। ਹਾਂਜੀ ਬਾਈ, ਆਹ ਬਾਈਆਂ ਨੇ ਟਰੈਕਟਰ ਲੈਤਾ ਸੋਨਾਲੀਕਾ 35 ਵਾਲਾ, ਜਿਹੜਾ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਈ ਜਾਂਦੇ ਆ। ਤੇ ਆਹ ਬਾਈ ਨੇ ਤੁਸੀਂ ਲੈਤਾ ਬਾਈ? ਕਿਹੜਾ ਪਿੰਡ ਆਪਣਾ?
ਆਨੰਦਗੜ੍ਹ ਬਾਈ।
ਆਨੰਦਗੜ੍ਹ ਪਿੰਡ ਆ ਬਾਈਆਂ ਦਾ। ਤੇ ਇੱਕ ਬਾਈਆਂ ਆਪਣੇ ਤੋਂ ਹਾਲੈਂਡ ਲੈ ਗਏ ਤੇ ਇੱਕ ਲੈ ਗਏ ਸੋਨਾਲੀਕਾ 35 ਵਾਲਾ। ਤੇ ਬਾਈ ਆਪਣਾ ਕੀ ਨਾਂ? ਕੇਵਲ ਸਿੰਘ ਬਾਈ ਆਪਣੇ ਨਾਲ ਆਇਆ ਨਾ?
ਹਾਂਜੀ ਬਾਈ, ਹਾਂ।
ਠੀਕ ਆ। ਤੇ ਆਹ ਬਾਈ ਨੇ ਆਪਣੇ ਤੋਂ ਹਾਲੈਂਡ ਲੈਤਾਗਾ। ਤੇ ਬਾਕੀ ਬਾਈ ਕਿਵੇਂ ਲੱਗਿਆ ਸੌਦਾ?
ਠੀਕ ਲੱਗਿਆ।
ਕਾਹਲੀ ਬਾਹਲੀ ਕਰੀ ਗਿਆ ਤੂੰ ਬਾਈ। ਭੱਜਦਾ ਸੀਗਾ ਕਿਉਂਕਿ ਬਾਈ ਹਰੇਕ ਬੰਦੇ ਨੂੰ ਹੁੰਦਾ ਵੀ ਜਾਇਜ਼ ਰੇਟ 'ਚ ਟਰੈਕਟਰ ਲਿਆ ਜਾਵੇ ਹਨਾ। ਤੇ ਚਲੋ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ, ਜਿੰਨਾ ਕੁ ਮਾਣ ਤਾਣ ਹੋਇਆ ਬਾਈ ਨੇ ਕਰਤਾ। ਗਿਆ ਮੁੰਡਾ ਖੁਸ਼ ਹੈ। ਲਓ ਵੀ ਮਿੱਤਰੋ, ਸਾਰੇ ਜਾਣੇ ਭਰਾ ਨੂੰ ਵਧਾਈਆਂ ਜ਼ਰੂਰ ਦੇ ਦਿਓ ਕਮੈਂਟਾਂ 'ਚ ਤੇ ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ, ਪ੍ਰਮਾਤਮਾ ਵਾਧਾ ਕਰੇ, ਨਵੀਂ ਚੀਜ਼ ਲੈ ਕੇ ਜਾ ਰਹੇ ਹੋ ਹਨਾ, ਤੇ ਚੰਗੀ ਨਿਕਲੇ ਬਾਈ, ਅੱਗੇ ਤੋਂ ਫੇਰ ਹੀ ਆਉਂਗੇ, ਚੰਗੀ ਚੀਜ਼ ਤੁਹਾਨੂੰ ਦੇਵਾਂਗੇ। ਤੇ ਬਾਕੀ ਬਾਈ ਜੀ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ੍ਰੀ ਅਕਾਲ। ਹਾਂਜੀ ਬਾਈ ਜੀ, ਆਪਣਾ 2011 ਮਾਡਲ ਹਾਲੈਂਡ ਬਾਈ ਜੀ, ਟੌਪ ਮਾਡਲ, ਜਿਹੜੇ ਦੀ ਆਪਾਂ ਵੀਡੀਓ ਪਾਈ ਸੀ ਬਾਈ, ਸੇਲ ਹੋ ਚੁੱਕਿਆ ਤੇ ਟਰੈਕਟਰ ਇਹ ਬਾਈ ਨੂੰ ਦਿੱਤਾ। ਤੇ ਬਾਈ ਤੋਂ ਆਪਾਂ ਟਰੈਕਟਰ ਕੱਟਿਆ ਇੱਕ ਸਟੈਂਡਰਡ ਵਿੱਚ, 2011 ਮਾਡਲ ਹੈ ਨਾ ਬਾਈ, 345 ਡਬਲ ਕਲੱਚ ਆ, ਉਹਦੀ ਆਪਾਂ ਵੀਡੀਓ ਤੁਹਾਨੂੰ ਪਾ ਦਾਂਗੇ ਕਿਸੇ ਭਰਾ ਨੂੰ ਚਾਹੀਦਾ ਹੋਇਆ। ਤੇ ਬਾਈ ਨਾਲ ਕਰਾਉਣੇ ਆ ਗੱਲਬਾਤ। ਕਿਹੜਾ ਪਿੰਡ ਸੀ ਬਾਈ ਆਪਣਾ? ਮਲਕੋ। ਇਹ ਝਨੀਰ ਕੋਲੇ ਰਹਿ ਜਾਂਦਾ ਤੇ ਝਨੀਰ ਕੋਲੇ ਰਹਿ ਜਾਂਦਾ ਬਾਈ ਪਿੰਡ ਮਲਕੋ।
ਤੇ ਬੋਹਾ ਦੇ ਸੰਨ ਚ ਹੈਗਾ।
ਅੱਛਾ, ਝਨੀਰ ਤੇ ਬੋਹਾ ਦੇ ਸੰਨ ਚ ਪਿੰਡ ਮਲਕੋ ਆ ਬਾਈ ਦਾ। ਤੇ ਬਾਈ ਇੱਧਰ ਰਾਮੂ ਮਿਸਤਰੀ ਬਾਈ, ਕਿਹੜਾ ਪਿੰਡ ਸੀ ਆਪਣਾ?
ਬੋਹਾ ਆ।
ਬੋਹਾ। ਲਓ ਬਾਈ, ਮਿਸਤਰੀ ਬਾਈ ਨਾਲ ਲੈ ਕੇ ਆਇਆ ਸੀ, ਟਰੈਕਟਰ ਆਪਣਾ ਲੈ ਕੇ ਗਿਆ ਹਾਲੈਂਡ। ਤੇ ਆਪਾਂ ਬਾਈ ਹਰੇਕ ਵੀਡੀਓ 'ਚ ਕਹਿੰਦੇ ਆ ਵੀ ਮਿਸਤਰੀ ਨਾਲ ਲਿਆਓ ਬਾਈ, ਬਾਹ ਕੇ ਚੈੱਕ ਕਰਕੇ ਲੈ ਜਾਓ, ਪੂਰੀ ਤਸੱਲੀ ਕਰ ਲਓ ਬਾਈ ਟਰੈਕਟਰ ਦੀ, ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਤੇ ਬਾਈਆਂ ਨੂੰ ਬਾਈ ਵਧਾਈਆਂ ਜ਼ਰੂਰ ਦਿਓ ਬਾਈ, ਪ੍ਰਮਾਤਮਾ ਵਾਧਾ ਕਰੇ, ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ। ਤੇ ਕਮੈਂਟਾਂ 'ਚ ਬਈ ਸਾਰੇ ਭਰਾ ਵਧਾਈਆਂ ਜ਼ਰੂਰ ਦੇ ਦਿਓ ਬਾਈਆਂ ਨੂੰ। ਤੇ ਬਾਕੀ ਬਾਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜੇ ਆਪਣਾ ਕੰਮ ਵਧੀਆ ਲੱਗਦਾ, ਵੀਡੀਓ ਬਾਈ ਚੰਗੀਆਂ ਲੱਗਦੀਆਂ, ਸ਼ੇਅਰ ਅੱਗੇ ਜ਼ਰੂਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਦਾ।
ਅੱਜ ਆਪਣਾ ਸਿੱਧੂ ਬਾਈ ਆਇਆ ਸੀ ਤੇ ਮੈਂ ਪਹਿਲਾਂ ਹੀ ਦੱਸ ਦੇਣਾ, ਬਾਈ ਕੋਲੇ ਵੀ 10 ਤੋਂ 15 ਟਰੈਕਟਰ ਹੁੰਦੇ ਆ ਤੇ ਸ਼ਰਮੇ ਕੋਲੇ ਵੀ 10 ਤੋਂ 15 ਟਰੈਕਟਰ ਹੁੰਦੇ ਆ। ਠੀਕ ਹੈ ਗੱਲ? ਨਜ਼ਾਰਾ ਫੇਰ ਆ 20-50 ਟਰੈਕਟਰ ਪੁੱਛ ਕੇ,
ਹਾਂ ਸਹੀ ਆ,
ਆਪਦੇ ਏਰੀਏ 'ਚ ਪਤਾ ਕਰਕੇ, ਮੰਡੀਆਂ ਤੇ ਵੀਡੀਓ ਦੇਖ ਕੇ ਫੇਰ ਸ਼ਰਮੇ ਕੋਲੇ ਜਾਂ ਬਾਈ ਕੋਲੇ ਆਇਓ। ਜੇ ਤਾਂ ਤੁਹਾਨੂੰ ਕੋਈ ਫਾਇਦਾ ਲੱਗਿਆ 20-50 ਹਜ਼ਾਰ ਦਾ ਤਾਂ ਟਰੈਕਟਰ ਲਿਓ, ਨਹੀਂ ਲਿਓ।
ਸਹੀ ਹੈ ਬਾਈ
ਕਿ ਨਹੀਂ? ਸਾਰੇ ਟਰੈਕਟਰਾਂ ਤੇ ਲੋਨ ਫਾਈਨੈਂਸ ਹੋ ਜਾਊਗਾ, ਪੁਰਾਣੇ ਕੱਟੇ ਜਾਣਗੇ, ਕਿਉਂ ਆਪਣੇ ਕੋਲੇ ਵੱਡੇ ਟਰੈਕਟਰ ਹੀ ਹੁੰਦੇ ਆ। ਠੀਕ ਹੈ ਜੀ। ਅੱਜ
ਅੱਜ ਕਿੰਨੇ ਆ?
7-8 ਟਰੈਕਟਰ ਆ, ਦਿਖਾਵਾਂਗੇ, ਕੁਛ ਘਰੇ ਖੜੇ ਆ, 5-7 ਹੈਗੇ ਆਪਣੇ ਕੋਲ 17 ਤੋਂ 18 ਟਰੈਕਟਰ ਹੈ।
ਆਹ ਵੀ ਵੇਚਣੀ ਆ? ਆਹ ਵੀ ਵੇਚਣੀ ਆ?
ਅੱਜ ਆਪਾਂ ਬਲੈਰੋ ਵੀ ਵੇਚਣੀ ਆ ਇਹ।
ਅੱਛਾ,
ਫੋਰ ਸੇਲ ਹੈ, ਨੰਬਰ ਬਹੁਤ ਵਧੀਆ 0013 ਦਾ,
VIP number ਹੈ ਨਾ ਪੂਰਾ।
ਠੀਕ ਆ। ਲਾਈਵ ਵੀ ਲੱਗੇ ਹੋਏ ਆ, ਗੇਅਰ ਇੰਜਨ ਦੀ ਤਸੱਲੀ ਆ ਬਾਈ, ਮੂਹਰਲੇ ਸਾਰਾ ਕੰਮ ਕਰਵਾਤਾ ਇਹਦਾ। ਠੀਕ ਆ, 4 ਦਿਨ ਰੱਖ ਕੇ ਭਾਵੇਂ ਪੈਸੇ ਦੇ ਦਿਓ ਇਹਦੇ ਤਾਂ ਯਾਰ, ਇਹ ਤਾਂ ਆਪਾਂ ਤਸੱਲੀ ਆ।
ਟਾਈਮ ਹੋ ਗਿਆ ਤੇਰੇ ਕੋਲ, ਐਂ ਤਾਂ ਦੱਬੀ ਫਿਰਦਾ ਕਿੱਦੀ ਤੂੰ।
ਹਾਂ, ਪੰਜਾਬ ਨੰਬਰ ਆ, ਪਾਸਿੰਗ ਇਹਦੀ ਖਤਮ, ਪਾਸਿੰਗ ਹੋ ਵੀ ਜਾਊ ਜੇ ਕਰਾਉਣੀ ਹੋਵੇ, 2024 ਚ ਖਤਮ ਹੋਈ ਆ।
ਕਿਹੜਾ ਮਾਡਲ ਆ ਸ਼ਰਮੇ?
ਇਹ 2010 ਮਾਡਲ ਆ, 9-10 ਮਾਡਲ ਆ।
2010 ਮਾਡਲ, ਪੰਜਾਬ ਨੰਬਰ ਆ। ਹਾਂ, ਵਾਧੂ ਪਾਸਿੰਗ ਹੋ ਜੂ ਨਾਲ ਇਹਦਾ।
ਹਾਂਜੀ, ਗੇਅਰ ਇੰਜਨ ਦੀ ਆਪਣੀ ਤਸੱਲੀ ਆ ਬਾਈ, ਚਲਾ ਕੇ ਆਪਣੀ ਤਸੱਲੀ ਕਰਕੇ ਲੈ ਜਾਓ। ਠੀਕ ਹੈ ਗੱਲ। ਇਹ ਗੱਡੀ ਆਪਾਂ ਦੇਵਾਂਗੇ 2.25 ਲੱਖ ਡਿਮਾਂਡ ਆ, ਇੱਕੋ ਹੀ ਰੇਟ ਜੈਸ ਨੋ, 2 ਲੱਖ ਰੁਪਈਆ।
ਅੱਛਾ ਲੋ ਮਿੱਤਰੋ, 10 ਮਾਡਲ ਬਲੈਰੋ ਲੈ ਜਾਓ 2 ਲੱਖ ਰੁਪਏ।
2 ਲੱਖ ਰੁਪਈਆ ਦੀ ਗੱਡੀ ਦੇ ਦਾਂਗੇ ਆਪਾਂ।
ਲੋ ਭਰਾਵੋ, 575 ਦੇ ਸ਼ੌਕੀਨ ਭਰਾਵਾਂ ਵਾਸਤੇ ਇੱਕ ਟਰੈਕਟਰ ਲੈ ਕੇ ਆਏ ਆਪਾਂ, 575 2015 ਮਾਡਲ। ਚਾਰੇ ਟਾਇਰ ਬਈ ਬਿਲਕੁਲ ਨਵੇਂ ਪਏ ਨੇ ਟਰੈਕਟਰ ਦੇ, 13 ਵਾਲੇ। ਚਾਰੇ ਪਾਸੇ ਟਰੈਕਟਰ ਦੇਖ ਲਓ, ਫੁੱਲ ਨਵਾਂ ਟਰੈਕਟਰ ਆ, 2015 ਮਾਡਲ, 3,85,000 ਰੁਪਏ ਟਰੈਕਟਰ ਦੀ ਡਿਮਾਂਡ ਆ ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਕਰ ਲਓ ਬਾਈ ਸ਼ਰਮੇ ਨਾਲ ਸੰਪਰਕ। ਹਾਂਜੀ ਬਾਈ, ਆਥਣ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਬਾਈ ਘਰਾਂ ਨੂੰ ਚਾਲੇ ਪਾ ਰਹੇ ਆ ਤੇ ਮੰਡੀ ਬਾਈ ਬਹੁਤ ਰਹੀ ਹੈ, ਵਧੀਆ ਰਹੀ, 7-8 ਸੌਦੇ ਮੰਡੀ ਦੇ ਵਿੱਚ ਹੋ ਗਏ ਹਨਾ। ਬਾਕੀ ਤੁਹਾਨੂੰ ਵੀਡੀਓ 'ਚ ਆਪਾਂ ਦਿਖਾਤਾ ਸਾਰਾ ਕੁਝ ਤੇ ਬਾਕੀ ਬਾਈ ਕੰਮ ਆਪਣਾ ਕਿਵੇਂ ਲੱਗਦਾ ਨਾ ਸਾਰੇ ਭਰਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਆਪਾਂ ਜਾਇਜ਼ ਰੇਟ ਤੇ ਟਰੈਕਟਰ ਦਿੰਨੇ ਆ, ਕਾਪੀ ਕਾਗਜ਼ ਦੀ ਬਾਈ ਆਪਣੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ, ਠੀਕ ਹੈ ਨਾ। ਕਾਪੀ ਕਾਗਜ਼ ਦਾ ਆਪਾਂ ਮਾੜਾ ਨਾ ਟਰੈਕਟਰ ਲੈਣਾ ਬਾਈ, ਨਾ ਮਾੜਾ ਆਪਾਂ ਮੰਡੀ 'ਚ ਲੈ ਕੇ ਆਉਣਾ। ਤੇ ਆਪਣੇ ਨਾਲ ਜਿੰਨੇ ਵੀ ਬੰਦੇ ਜੁੜੇ ਆ ਸਿੱਧੂ ਟਰੈਕਟਰ ਵਾਲੇ ਨਾਲ, ਇਹ ਸਾਰੇ ਬਾਈ ਕਾਪੀ ਕਾਗਜ਼ ਦੇ ਵੀ ਟਰੈਕਟਰ ਸਹੀ ਹੋਣਗੇ ਤੇ ਰੇਟ ਵੀ ਜਾਇਜ਼ ਹੋਊ ਬਾਈ ਸਾਰੇ ਭਰਾਵਾਂ ਦਾ, ਠੀਕ ਹੈ ਨਾ। ਤੇ ਬਾਈ ਆਪਾਂ ਆਪਣੇ ਵੀ ਟਰੈਕਟਰ ਬਾਈ 2-3 ਟਰੈਕਟਰ ਆਪਣੇ ਖੁਦ ਦੇ ਵਿਕ ਚੁੱਕੇ ਆ ਤੇ ਮੰਡੀ 'ਚ ਹੋਰ ਭਰਾਵਾਂ ਦੇ ਟਰੈਕਟਰ 4-5 ਹੋਰ ਵਿਕ ਗਏ ਬਾਈ। ਤੇ ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਦਾ। ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਕੰਮ ਆਪਣਾ ਵਧੀਆ ਲੱਗਦਾ ਬਾਈ, ਤੇ ਜਾਇਜ਼ ਰੇਟ ਤੇ ਤੁਹਾਡੇ ਕੋਲ ਟਰੈਕਟਰ ਆਪਾਂ ਲੈ ਕੇ ਆਇਆ ਕਰਾਂਗੇ। ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ੍ਰੀ ਅਕਾਲ। ਕੱਟ ਦੇ, ਕੱਟ ਦੇ। ਹਾਂ।